Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਵੇਂ ਸੰਡੇ ਹੈ, ਸੰਡੇ ਨੂੰ ਮੈਂ chupehra sahib ਕਰਦੀ ਹੁੰਦੀ ਹਾਂ ਤੇ ਇਸ ਦਿਨ ਮੈਂ ਜੋ ਕੜਾਹ ਪ੍ਰਸ਼ਾਦੀ ਬਣਾਉਂਦੀ ਹਾਂ, ਦੇਗ ਪ੍ਰਸ਼ਾਦੀ ਘਰੇ ਹੀ ਖੁਦ ਬਣਾਉਂਦੀ ਹਾਂ। chupehra sahib ਦੇ ਰਿਗਾਰਡਿੰਗ ਅਗਰ ਤੁਹਾਨੂੰ ਕੋਈ ਵੀ ਕੁਐਰੀ ਹੈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਤੇ ਆਪਾਂ ਉਹਦਾ ਜਵਾਬ ਦੇਵਾਂਗੇ। ਤੇ ਅੱਜ ਮੈਂ ਕਿਸ ਤਰੀਕੇ ਨਾਲ chupehra sahib ਦੀ ਤਿਆਰੀ ਕਰਦੀ ਹਾਂ, ਕਿੱਦਾਂ ਬਾਬਾ ਜੀ ਦਾ ਦਰਬਾਰ ਵਗੈਰਾ ਸਾਰਾ ਤਿਆਰ ਕਰਦੀ ਹਾਂ ਤੇ ਜੋ ਦੇਗ ਪ੍ਰਸ਼ਾਦ ਹੈ ਉਹ ਵੀ ਮੈਂ ਖੁਦ ਘਰੇ ਤਿਆਰ ਕਰਦੀ ਹਾਂ, ਕਿਸ ਤਰੀਕੇ ਨਾਲ ਦੇਗ ਪ੍ਰਸ਼ਾਦੀ ਬਣਾਈ ਜਾਂਦੀ ਹੈ, ਉਹ ਸਾਰਾ ਕੁਝ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ। ਘਰੇ ਆਪਾਂ ਦੇਗ ਪ੍ਰਸ਼ਾਦ ਕਿਵੇਂ ਤਿਆਰ ਕਰਨਾ ਹੈ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਆਪਾਂ ਸਰਬਲੋਹ ਦੀ ਕੜਾਈ ਲੈਣੀ ਹੈ, ਜਿੱਦਾਂ ਮੈਂ ਲੈ ਲਈ, ਇਹਦੇ ਵਿੱਚ ਮੈਂ ਦੇਸੀ ਘਿਓ ਪਾਤਾ ਹੈ ਤੇ ਗੈਸ ਔਨ ਕਰਤਾ। ਜਿੰਨਾ ਕੁ ਮਤਲਬ ਤੁਸੀਂ ਯੂਜ਼ ਕਰਨਾ ਘਰੇ, ਜਿੰਨੇ ਜੀ ਮੈਂਬਰਸ ਉਹਦੇ ਅਕੋਰਡਿੰਗ ਤੁਸੀਂ ਬਣਾਉਣਾ। ਜਿੱਦਾਂ ਕਿ ਮੈਂ ਇੱਥੇ ਆਟਾ ਲਿਆ ਥੋੜ੍ਹਾ, ਅੱਧੀ ਕਟੋਰੀ, ਅੱਧੀ ਕਟੋਰੀ ਚੀਨੀ, ਜਿੰਨਾ ਆਟਾ ਉਨੀ ਹੀ ਚੀਨੀ ਪੈਂਦੀ ਹੈ। ਤੇ ਮੈਂ ਪਾਣੀ ਗਰਮ ਹੋਣ ਲਈ ਰੱਖਤਾ ਪਤੀਲੀ ਦੇ ਵਿੱਚ। ਤੇ ਹੁਣ ਮੈਂ ਦੱਸਦੀ ਹਾਂ ਕਿੱਦਾਂ ਕਿੱਦਾਂ ਦੇਗ ਪ੍ਰਸ਼ਾਦ ਬਣਦੀ ਹੈ, ਤੁਸੀਂ ਦੇਖੋ, ਤੁਹਾਨੂੰ ਦਿਖਾਉਂਦੀ ਹਾਂ।
ਹੁਣ ਘੀ ਗਰਮ ਹੋ ਰਿਹਾ ਵਾ ਆਪਣਾ, ਜਿੱਦਾਂ ਘੀ ਗਰਮ ਹੋ ਜਾਏਗਾ ਉਸ ਤੋਂ ਬਾਅਦ ਹੁਣ ਘੀ ਗਰਮ ਹੋ ਰਿਹਾ ਆਪਣਾ, ਜਿਵੇਂ ਘੀ ਗਰਮ ਹੋ ਜਾਏਗਾ ਉਸ ਤੋਂ ਬਾਅਦ ਇਹਦੇ 'ਚ ਆਟਾ ਪਾਉਣਾ ਹਲਕਾ ਜਿਹਾ, ਮਤਲਬ ਇਹਨੂੰ ਘੀ ਨੂੰ ਆਪਾਂ ਸਾੜਨਾ ਨਹੀਂ ਹੈ, ਮਤਲਬ ਜਿੱਦਾਂ ਥੋੜ੍ਹਾ ਪੰਗਲ ਜਾਏਗਾ, ਜਿਵੇਂ ਹੁਣ ਮੈਲਟ ਹੋ ਗਿਆ ਮੇਰਾ ਘੀ ਮੋਸਟਲੀ। ਹੁਣ ਮੈਂ ਇਹਦੇ ਵਿੱਚ ਆਟਾ ਪਾਉਣ ਲੱਗੀ ਹਾਂ। ਤੇ ਆਟਾ ਪਾ ਕੇ ਫਿਰ ਆਟੇ ਨੂੰ ਭੁੰਨਣਾ ਚੰਗੀ ਤਰ੍ਹਾਂ। ਤੇ ਜਦੋਂ ਵੀ ਤੁਸੀਂ ਦੇਗ ਪ੍ਰਸ਼ਾਦ ਤਿਆਰ ਕਰਵਾਉਣੀ ਹੈ, waheguru ਦਾ ਸਿਮਰਨ ਕਰਨਾ, waheguru ਜੀ ਨੂੰ ਯਾਦ ਕਰਨਾ, ਅਰਦਾਸ ਕਰਨੀ, ਬਾਬਾ ਜੀ ਸਾਨੂੰ ਕੁਛ ਨਹੀਂ ਆਉਂਦਾ, ਤੁਸੀਂ ਆਪੇ ਦੇਗ ਪ੍ਰਸ਼ਾਦੀ ਤਿਆਰ ਕਰਵਾਉਣੀ ਹੈ। ਮੈਂ ਅਕੋਰਡਿੰਗ waheguru waheguru. ਆਟਾ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਣਾ ਵਾ ਤਾਂ ਕਿ ਕੱਚਾ ਨਾ ਰਹਿ ਜਾਏ ਆਟਾ। ਮੈਂ ਚੀਨੀ ਨਾ ਪਾਣੀ ਦੇ ਵਿੱਚ ਹੀ ਪਾ ਦਿੰਦੀ ਹਾਂ ਕਿਉਂਕਿ ਮੇਰੀ ਚੀਨੀ ਨਾ ਥੋੜ੍ਹੀ ਮੋਟੀ ਹੈ ਤੇ ਫਿਰ ਬਾਅਦ ਵਿੱਚ ਨਾ ਥੋੜ੍ਹੀ ਗੰਠਲ ਜਿਹੀ ਬਣਨ ਦੇ ਚਾਂਸਸ ਹੁੰਦੇ ਆ, ਤਾਂ ਕਰਕੇ ਨਾ ਮੈਂ ਪਾਣੀ ਦੇ ਵਿੱਚ ਹੀ ਪਾ ਦਿੰਦੀ ਹਾਂ। ਜਦੋਂ ਪਾਣੀ ਬੋਇਲ ਕਰਦੀ ਹਾਂ ਤੇ ਦੇਗ ਪ੍ਰਸ਼ਾਦ ਵਿੱਚ ਪਾਉਣਾ ਹੁੰਦਾ ਤੇ ਉਹਦੇ ਵਿੱਚ ਮੈਲਟ ਹੋ ਜਾਂਦੀ ਹੈ ਫਿਰ। ਤੇ ਦੇਸੀ ਘਿਓ ਹੀ ਲੈਣਾ ਹੁੰਦਾ ਜਿਵੇਂ ਆਪਾਂ ਨੂੰ ਪਤਾ। ਦੇਖੋ waheguru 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 waheguru. ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਆਟਾ ਨੀਚੇ ਨਾ ਲੱਗੇ। ਦੇਖੋ ਆਟੇ ਦਾ ਕਲਰ ਚੇਂਜ ਹੋਣ ਲੱਗ ਗਿਆ। ਮੇਰੇ ਆਟੇ ਦਾ ਕਲਰ ਹੁਣ ਦੇਖੋ ਚੇਂਜ ਹੋ ਚੁੱਕਿਆ ਵਾ। ਜਿੱਦਾਂ ਕਿ ਦੇਖੋ ਤੁਸੀਂ ਦੇਖੀ ਜਾਓ, ਥੋੜਾ ਮਤਲਬ ਕਿ ਆਟਾ ਮੇਰਾ ਭੁੰਨ ਚੁੱਕਿਆ ਵਾ ਚੰਗੀ ਤਰ੍ਹਾਂ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਕਰੂੰਗੀ।
ਗਾਇਸ, ਦੇਖੋ, ਆਪਣੀ ਦੇਗ ਪ੍ਰਸ਼ਾਦੀ ਮੋਸਟਲੀ ਤਿਆਰ ਹੈ। ਪਾਣੀ ਮੋਸਟਲੀ ਸੁੱਕ ਗਿਆ ਸਾਰਾ। ਜਦੋਂ ਇੱਦਾਂ ਕੜਾਈ ਨਾਲ ਆਪਣੇ ਆਪ ਦੇਗ ਅਲੱਗ ਹੋਣ ਲੱਗੇ ਨਾ, ਤੇ ਸਮਝ ਲਓ ਤੁਹਾਡੀ ਦੇਗ ਰੈਡੀ ਹੋ ਚੁੱਕੀ ਆ। ਦੇਖੋ, ਆਪਣੇ ਆਪ ਅਲੱਗ ਹੋ ਰਹੀ ਹੈ ਕੜਾਈ ਤੋਂ, ਮਤਲਬ ਪਾਣੀ ਸੁੱਕ ਗਿਆ, ਦੇਗ ਰੈਡੀ ਆ। ਦੇਖੋ, ਕੜਾਈ ਨਾਲ ਬਿਲਕੁਲ ਵੀ ਨਹੀਂ ਚਿਪਕ ਰਹੀ। ਇਹ ਮਤਲਬ ਆਪਣੀ ਦੇਗ ਹੁਣ ਬਿਲਕੁਲ ਰੈਡੀ ਹੋ ਚੁੱਕੀ ਹੈ, ਮਤਲਬ ਬਿਲਕੁਲ ਵੀ ਕੱਚੀ ਨਹੀਂ ਹੈ, ਬਿਲਕੁਲ ਰੈਡੀ ਹੋ ਚੁੱਕੀ ਹੈ। ਕਈਆਂ ਨੂੰ ਲੱਗ ਰਿਹਾ ਹੈਗਾ ਕਿ ਦੇਗ ਮਤਲਬ ਆਟਾ ਜ਼ਿਆਦਾ ਵੀ ਪੱਕ ਗਿਆ ਵਾ, ਬਟ ਸਾਡੇ ਨਾ ਇੱਦਾਂ ਹੀ ਸਾਰੇ ਖਾਂਦੇ ਆ ਤੇ ਥੋੜ੍ਹਾ ਜਿਹਾ ਕੱਚਾ ਆਟਾ ਰਹਿ ਜਾਏ ਤਾਂ ਫਿਰ ਸਾਡੇ ਘਰੇ ਮਤਲਬ ਲਾਈਕ ਨਹੀਂ ਕਰਦੇ, ਖਾਂਦੇ ਨਹੀਂ ਹੈਗੇ। ਤੇ ਕਿਉਂਕਿ ਦੇਗ ਉਨੀ ਹੀ ਬਣਾਉਣੀ ਹੁੰਦੀ ਜਿੰਨੇ ਤੁਸੀਂ ਘਰ 'ਚ ਖਾ ਸਕੋ, ਤੇ ਉਸ ਹਿਸਾਬ ਨਾਲ ਮੈਂ ਬਣਾਉਂਦੀ ਹਾਂ ਅੱਧੀ ਕਟੋਰੀ ਦੀ, ਪੂਰੀ ਫੈਮਿਲੀ ਨੂੰ ਪੂਰੀ ਆ ਜੇ। ਤੇ ਦੇਖੋ, ਮੇਰੀ ਦੇਗ ਬਿਲਕੁਲ ਰੈਡੀ ਆ। ਦੇਖੋ, ਬਿਲਕੁਲ ਵੀ ਕੜਾਈ ਨਾਲ ਨਹੀਂ ਲੱਗ ਰਹੀ, ਘਿਓ ਵੀ ਅਲੱਗ ਹੋ ਚੁੱਕਿਆ, ਘਿਓ ਬਿਲਕੁਲ ਸਾਈਡ ਤੇ ਦਿਖ ਰਿਹਾ ਹੋਣਾ ਤੁਹਾਨੂੰ, ਮਤਲਬ ਦੇਗ ਬਿਲਕੁਲ ਰੈਡੀ ਹੈ। ਹੁਣ ਮੈਂ ਇਹਨੂੰ ਟ੍ਰਾਂਸਫਰ ਕਰ ਲਾਂਗੀ ਟਿਫਿਨ ਦੇ ਵਿੱਚ ਤੇ ਉੱਥੇ ਮੈਂ ਆਪਣਾ ਦਰਬਾਰ ਰੈਡੀ ਕਰ ਲਿਆ ਵਾ ਤੇ ਤੁਹਾਨੂੰ ਆਪਣਾ ਦਰਬਾਰ ਵੀ ਦਿਖਾਉਂਦੀ ਹਾਂ। ਦੇਖੋ, ਆਪਣੀ ਕੜਾਹ ਪ੍ਰਸ਼ਾਦੀ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਮੈਂ ਇਹਨੂੰ ਟਿਫਿਨ ਦੇ ਵਿੱਚ ਟ੍ਰਾਂਸਫਰ ਕਰ ਲਿਆ ਤੇ ਹੁਣ ਆਪਾਂ ਆਪਣੇ ਦਰਬਾਰ ਕੋਲ ਚੱਲਦੇ ਹਾਂ ਤੇ ਪ੍ਰਸ਼ਾਦ ਵਗੈਰਾ ਲੈ ਕੇ ਚੱਲਦੇ ਹਾਂ। ਤੇ ਮੈਂ ਆਪਣਾ ਦਰਬਾਰ ਤਿਆਰ ਕਰ ਲਿਆ ਵਾ। ਦੇਖੋ, baba deep singh ji ਦਾ ਸਰੂਪ ਹੈ ਤੇ ਇੱਥੇ ਮੈਂ ਦੇਸੀ ਘਿਓ ਦੀ ਜੋਤ ਰੈਡੀ ਕਰ ਲਈ ਹੈ ਤੇ ਅਜੇ ਟਾਈਮ ਨਹੀਂ ਹੋਇਆ ਮੇਰਾ। ਇਹਦੇ ਵਿੱਚ ਗੁਟਕਾ ਸਾਹਿਬ ਜੀ ਹੈਗੇ ਨੇ, ਪੰਜ ਬਾਣੀਆਂ ਵਾਲਾ ਗੁਟਕਾ ਸਾਹਿਬ ਹੈ, ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਹੈ। ਆ ਮੈਂ ਜੋ ਦੇਗ ਪ੍ਰਸ਼ਾਦ ਰੈਡੀ ਕੀਤੀ ਆ, ਦੇਖੋ, ਦੇਗ ਪ੍ਰਸ਼ਾਦ ਰੈਡੀ ਹੈ ਤੇ ਜਲ ਰੱਖਣਾ ਹੁੰਦਾ ਤੇ ਆ ਸ਼੍ਰੀ ਸਾਹਿਬ। ਤੇ ਹੁਣ ਆਪਾਂ ਟਾਈਮ ਹੋਣ ਵਾਲਾ ਤੇ ਪਹਿਲਾਂ ਸਿਮਰਨ ਕਰਾਂਗੇ waheguru ਜੀ ਦਾ ਤੇ baba deep singh ji ਦੇ ਅੱਗੇ ਅਰਦਾਸ ਕਰਨੀ ਹੈ ਕਿ ਸਾਡੇ ਜੋ ਚੁਪਹਿਰੇ ਸਾਹਿਬ ਅਸੀਂ ਘਰੋਂ ਕੱਢਦੇ ਹਾਂ ਤੇ ਇਹ ਹਾਜ਼ਰੀ baba deep singh ji ਦੇ ਆਪਣੇ ਦਰ 'ਤੇ ਪ੍ਰਵਾਨ ਕਰਨ। ਅਗਰ ਤੁਸੀਂ ਕੁਝ ਵੀ ਜਾਣਨਾ ਚਾਹੁੰਦੇ ਹੋ, chupehra sahib ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤੁਹਾਨੂੰ ਮੈਂ ਸਾਰੀ ਇਨਫੋਰਮੇਸ਼ਨ ਦੇ ਦਾਂਗੀ ਕਿੱਦਾਂ chupehra sahib ਘਰੇ ਕੱਟਣਾ ਹੈ, ਕੀ ਕੁਝ ਮਰਿਆਦਾ ਹੁੰਦੀ ਹੈ।